ਅੱਜ 16 ਨੌ ਦੀ ਗੱਲ ਹੈ ਪ੍ਰਦੀਪ ਕੁਮਾਰ ਨਾਮ ਜੀ ਦਾ ਪਰ ਪ੍ਰਦੀਪ ਕੁਮਾਰ ਭਰਤਵਾਜ ਨਾਮ ਦਾ ਆਦਮੀ ਆਪਣੇ ਦਫਤਰ ਜਾ ਰਹੇ ਸੀ ਉਹਦੇ ਕਾਰ ਵੱਲ ਨੂੰ ਜਾ ਰਹੇ ਸੀ ਜਦੋਂ ਉਹਨਾਂ ਨੂੰ ਇੱਕ ਭਗਵੇਂ ਕੱਪੜੇ ਚ ਤੇ ਗੂੜਪਕ ਬੰਨੀ ਹੋਈ ਇੱਕ ਨਾਮ ਨੂੰ ਵਿਅਕਤੀ ਮਿਲਿਆ ਜਿਨੇ ਕਿਹਾ ਕਿ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੇਰੀ ਇੱਥੇ ਗੁਰਦੁਆਰਾ ਸਾਹਿਬ ਸੇਵਾ ਲੱਗੀ ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਪੁੱਛਿਆ ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਦੱਸਤਾ ਉਹ ਆਪਣੇ ਰਸਤੇ ਚਲਾ ਗਿਆ ਤੇ ਉਸ ਤੋਂ ਬਾਅਦ ਇੱਕ ਆਦਮੀ ਤੇ ਇੱਕ ਔਰਤ ਆਏ ਉਹਦੇ ਕੋਲੇ ਉਹਨਾਂ ਨੇ ਦੱਸਿਆ ਵੀ ਐਸ ਇਹੋ ਜਿਹੇ ਕੱਪੜੇ ਪਾਏ ਹੋਏ ਤੁਹਾਨੂੰ ਵੀ ਬਾਬਾ ਜੀ ਮਿਲੇ ਸੀਗੇ ਜਿਹੜੇ ਬੜੇ ਕਰਨੀ ਵਾਲੇ ਬਾਬਾ ਜੀ ਆ ਉਹਨਾਂ ਦੀ ਉਹਨਾਂ ਨੇ ਸਿਲਾਈ ਦਾ ਕਰਨੀ ਸ਼ੁਰੂ ਕਰਤੀ ਤੇ ਉਹਨੇ ਚੋ ਬਾਬਾ ਜੀ ਵਾਪਸ ਆ ਗਏ ਤਾਂ ਉਹ ਪ੍ਰਦੀਪ ਕੁਮਾਰ ਦਾ ਵੇਖਦਾ ਰਿਹਾ ਤੇ ਉਹ ਲੇਡੀ ਤੇ ਉਹ ਬੰਦਾ ਉਹਨਾਂ ਨਾਲ ਬਾਬਾ ਜੀ ਨਾਲ ਗੱਲਾਂ ਕਰਨ ਲੱਗ ਪਿਆ ਜੀ ਵੀ ਤੁਸੀਂ ਜੋ ਸਾਨੂੰ ਯਾਤਰ ਦਿੱਤਾ ਸੀ ਉਹਦੇ ਨਾਲ ਸਾਡੇ ਕੰਮ ਪੂਰੇ ਹੋ ਗਏ ਜੋ ਤੁਸੀਂ ਸਾਨੂੰ ਸਾਡੇ ਸਿਉਣਾ ਤੇ ਪੈਸੇ ਤੁਕਣੇ ਕੀਤੇ ਸੀ ਉਹਦੇ ਨਾਲ ਸਾਡਾ ਬਹੁਤ ਫਾਇਦਾ ਹੋਇਆ ਤੇ ਸਾਨੂੰ ਹੋਰ ਕਰਕੇ ਦਿਓ ਇਹੇ ਦੇ ਨਾਲ ਨਾਲੇ ਪ੍ਰਦੀਪ ਕੁਮਾਰ ਜੀ ਨੂੰ ਵੀ ਦੱਸਣ ਲੱਗ ਪਏ ਬਾਬਾ ਜੀ ਬੜੇ ਕਰਨੀ ਵਾਲੇ ਐ ਸੋਨਾ ਦੁਗਣਾ ਕਰ ਦਿੰਦੇ ਐ ਪੈਸੇ ਦੁਗਣੇ ਕਰ ਦਿੰਦੇ ਐ ਤੇ ਇਹ ਇਹਨਾਂ ਨੂੰ ਗੱਲਾਂ 'ਚ ਭਰਮਾ ਲਿਆ ਉੱਥੇ ਦੋ ਅਖਬਾਰ ਦੇ ਉਹਨਾਂ ਨੇ ਟੁਕੜਿਆਂ 'ਚ ਆਪ ਦਾ 20000 ਰੁਪਿਆ ਵੀ ਰੱਖਤਾ ਪ੍ਰਦੀਪ ਕੁਮਾਰ ਦੇ ਜਿਹੜੇ ਮੰਦਰੀਆਂ ਪਈਆਂ ਹੋਈਆਂ ਸੀ ਉਹ ਵੀ ਰੱਖਤੀਆਂ 10000 ਰੁਪਿਆ ਵੀ ਇਹਨਾਂ ਤੋਂ ਲੈ ਕੇ ਉਹਦੇ 'ਚ ਰੱਖਤਾ ਤੇ ਉਹ ਅਖਬਾਰ ਨੂੰ ਤਿੰਨ ਚਾਰ ਘੰਟਾ ਦੇ ਕੇ ਤੇ ਕਹਿੰਦੇ ਜੀ ਵੀ ਇਹ ਤੁਸੀਂ ਲੈ ਜਾਓ ਆਪਣੇ ਦਫ਼ਤਰ ਤੇ 5 ਵਜੇ ਤੋਂ ਪਹਿਲਾਂ ਨਹੀਂ ਖੁੱਲਣਾ ਉਹਨਾਂ ਨੇ ਜਦੋਂ 5 ਵਜੇ ਜਾ ਕੇ ਦੇਖਿਆ ਤੇ ਉਨੇ ਜੀ ਕਾ ਪੁੱਛੀਗਾ ਨਾ ਪੈਸੇ ਨਾ ਸੋਨਾ ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਠੱਗੀ ਵਜ ਗਈ ਉਹ ਪੁਲਿਸ ਕੋਲੇ ਆਏ ਤੇ ਅਸੀਂ ਇਹਦੇ ਤੇ ਮਕਦਮਾ ਨੰਬਰ 139 ਅਧੀਨ ਤਰਾ 3184 ਤੇ 642 ਬੀ ਐਨ ਐਸ ਦਰਜ ਕੀਤਾ ਇਹਦੇ ਛੇਰ ਸਾਡੀ ਸੀਆਈਏ ਦੀ ਟੀਮ ਸਾਡੇ ਲੋਕਲ ਐਸ ਐਚਓ ਸਾਹਿਬ ਦੀ ਟੀਮ ਐਸਪੀ ਡੀ ਸਾਹਿਬ ਦੇ ਅੰਡਰ ਵੱਖੀਆਂ ਵੱਖੀਆਂ ਟੀਮਾਂ ਬਣਾ ਕੇ ਤੇ ਟੈਕਨੀਕਲ ਗਰਾਉਂਡਸ ਤੇ ਅਸੀਂ ਇਹਦਾ ਤਫੀਸ਼ ਕਰਨੀ ਸ਼ੁਰੂ ਕੀਤੀ ਤੇ ਇਹਦੇ ਚ ਚਾਰ ਟੋਟਲ ਦੋਸ਼ੀ ਗ੍ਰਫਤਾਰ ਹੋਏ ਜਿਨ੍ਹਾਂ ਚ ਇੱਕ ਲੇਡੀ ਹੈ ਇਹ ਇਹਨਾਂ ਦੇ ਨਾਮ ਹੈਗੇ ਦਲਵੀਰ ਸਿੰਘ ਅਕਬਰ ਉਰਫ ਗਾਂਧੀ ਦੀਪਕ ਉਰਫ ਜਗਿੰਦਰ ਤੇ ਰਾਣੀ ਪਤਨੀ ਰਾਜੂ ਇਹ ਸਾਰੇ ਤਰਮਤਾਰਨ ਦੇ ਰਹਿਣ ਵਾਲੇ ਇਹਨਾਂ ਦੀ ਗ੍ਰਫਤਾਰੀ ਹੋ ਚੁੱਕੀ ਹੈ ਤੇ ਹੁਣ ਇਹਨਾਂ ਨੂੰ ਵਾਲਿਓਗਦਾਲਤ ਤੇ ਪੇਸ਼ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾਵੇਗਾ ਹਾਂ ਜੀ ਇਹਨਾਂ ਦੇ ਰਿਕਾਰਡ ਦੀ ਖੋਜ ਕੀਤੀ ਜਾ ਰਹੀ ਹੈ ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈ ਜੋ ਜੋ ਚੀਜ਼ਾਂ ਸਾਹਮਣੇ ਹੋਣਗੇ ਤੁਹਾਨੂੰ ਦੱਸਾਂਗੇ ਜਿਹੜਾ ਰਾਮਰਾਣ ਹੈ ਉਹਨਾਂ ਦੇ ਸੋਨਾ ਤੇ ਨਗਤੀ ਨਗਦੀ ਸੀ ਹਾਂਜੀ ਇਹਨਾਂ ਇਹ ਸਾਰੇ ਨਸ਼ਾ ਕਰਨ ਦੇ ਆਦੀ ਹੈ ਤੇ ਇਹਨਾਂ ਨੇ ਸੋਨਾ ਤੇ ਪੈਸੇ ਅੱਗੇ ਨਸ਼ੇ ਚ ਹੀ ਖੁਰਦ-ਬੁਰਦ ਕਰਤੇ ਜਿਹਦੇ ਵਿੱਚ 238 ਬੀਐਨਐਸ ਦਾ ਵਾਅਦਾ ਕੀਤਾ ਗਿਆ ਹੁਣ ਜਿੰਨਾ ਕਿ ਤੁਹਾਨੂੰ ਮੈਂ ਤਫਤੀਸ਼ ਦਾ ਪਾਰਟ ਦੱਸ ਸਕਦਾ ਹਾਂ ਉਹਨਾਂ ਕਿ ਦੱਸਿਆ ਜਾ ਰਿਹਾ ਜੋ ਇਹ ਚ ਹੋਰ ਗ੍ਰਿਫਤਾਰੀਆਂ ਹੋਣਗੀਆਂ ਤੁਹਾਨੂੰ ਫੇਰ ਸਹਿਜ ਜਾਊਗਾ ਸਾਰੇ ਹਾਂਜੀ ਬਾਬਾ ਫੜਾ ਜੀ ਅੱਗੇ ਕਿਥੇ ਸੋਨਾ ਵੇਚਿਆ ਵੀ ਹੋ ਗਿਆ ਜੀ ਉਹ ਤੁੰਦ ਦੱਸ ਰਿਹਾ ਨੇ ਵੀ ਤਫੀਸ਼ ਦਾ ਪਾਰਟ ਹੈ ਜੀ ਹੁਣ ਆਪਾਂ ਪਬਲਿਕ ਨਹੀਂ ਕਰ ਸਕਦੇ ਹੈਗਾ ਜਿਹੜੇ ਦੋ ਮੋਟਰਸਾਈਕਲ ਫੜੇ ਨੇ ਉਹ ਇਹਨੇ ਆਪਣੇ ਨੇ ਚੋਰੀ ਜਿਹੇ ਲਈ ਨਹੀਂ ਜੋ ਮੋਟਰਸਾਈਕਲ ਇੱਕ ਦਾ ਮੋਟਰਸਾਈਕਲ ਦਾ ਨੰਬਰ ਹੈਗਾ ਪੀਵੀ 9R 4890 ਦੂਜੇ ਦਾ ਸੀਟੀ ਜਿਹੜਾ 100 ਹੈ ਜਿਹੜਾ ਉਹਦਾ ਹਜੇ ਨੰਬਰ ਨਹੀਂ ਮਿਲਿਆ ਸਾਰੇ ਤਰਨਤਾਂ ਦੇ ਨੇ ਜੀ ਸਾਰੇ ਤਰਨਤਾਂ ਦੇ ਨੇ ਅਸ਼ੋਕੜ ਕੀ ਆਉਂਦਾ ਹੈ ਅਸ਼ੋਕੜ ਦਾ ਹਜੇ ਇਹਨਾਂ ਦਾ ਪਤਾ ਕੀਤਾ ਜਾ ਰਿਹਾ ਜੀ ਇਹਨਾਂ ਵੀ ਪਹਿਲਾਂ ਵੀ ਪਰਚੇ ਜ਼ਰੂਰ ਦਰਜ ਹੋਏ ਸਾਰੇ ਇਹਨਾਂ ਨਾਲ ਐਕਟਿਵਿਟੀ ਕੋਈ ਹੋ ਰਹੀ ਨਹੀਂ ਜੀ ਉਹੀ ਤੁਹਾਨੂੰ ਦੱਸ ਰਹੇ ਹਾਂ ਕਿ ਤੋਫੀਆ ਪਾਰਟੀ ਜਿਸ ਜਿਹਦੇ ਸਾਡੇ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ